ਹੁਣ ਆਪਾਂ ਤਾਂ ਉਹਨਾਂ ਵਾਲਾ ਦੇਣਾ ਨਹੀਂ ਜਿਹੜੇ ਕਹਿੰਦੇ ਆ, ਜਿਹੜੇ ਕਹਿੰਦੇ ਆ ਵੱਧ ਲੈ ਕੇ ਘਟਾ ਲੈਂਦੇ ਆ।
ਉਹਨਾਂ ਵਾਲਾ ਦੇਣਾ।
ਮੈਂ ਬਰਨਾਲੇ ਦੇਖਿਆ ਨੌ ਕੋ ਸੀਗਾ ਵੈਸੇ ਤੇ ਅੱਠ ਪੱਚੀ ਆ।
ਨੌ ਕੋ ਸੀਗਾ।
ਹੁਣ ਤੂੰ ਮੈਨੂੰ ਐਂ ਦੱਸ ਆਪਾਂ ਇਦੋਂ ਇਦ
ਫਿਰ ਫਿਰ ਹੁਣ ਕੰਮ ਤੂੰ ਖਰਾਬ ਕਰਾਏਗਾ। ਉਹ ਕਹਿ ਦਿੰਦੇ ਵਿੱਚ ਕਹਿ ਦਿੰਦੇ ਵੀ ਹਰਿਆਣਾ ਨੰਬਰ ਸਸਤੇ ਵੇਚਦੇ ਆ, ਇਹ ਪੰਜਾਬ ਨੰਬਰ ਹੈ ਬਠਿੰਡਾ।
ਪੀਬੀ ਆ ਡੰਡਾ।
ਲੱਖ ਰੁਪਇਆ ਡਿਸਕਾਊਂਟ ਹੈ
ਲੱਖ ਰੁਪਿਆ ਉੱਡ ਗਿਆ ਮਿੱਤਰੋ ਟਰੈਕਟਰ ਤੋਂ।
ਤੇ ਅੱਠ ਸੌ ਤੇ ਕੁਛ ਕੁ ਘੰਟੇ ਚੱਲਿਆ ਤੇ ਨਵਾਂ ਹੀ ਹੈ ਯਾਰ, ਸਾਰਾ ਕੁਝ ਨਾਲ ਦਾ ਹੀ ਹੈ ਰੰਗ ਯਾਰ।
ਠੀਕ ਹੈ। ਲੈ ਵੀ ਵੀਹ ਹਜ਼ਾਰ ਤੱਕ ਕਿਰਾ ਸਵਰਾਜ ਚੋਂ ਘਟੇ ਘਟਿਆ, ਮਾਨ ਤਾਨ ਹੋਰ ਵੀ ਉਹ ਚ ਨਾਲ ਦਾ ਪਿਆ,
ਇਹ ਰੰਗ ਵੱਜਣ ਨਾਲ ਨਹੀਂ ਓਰੀਜਨਲ ਹੁੰਦਾ ਹੁੰਦਾ, ਸ਼ੀਲਡ ਹੁੰਦਾ, ਜਿਹੜਾ ਸ਼ੀਲਡ ਹੋਇਆ ਸ਼ੀਲਡ ਹੀ ਰਹੂਗਾ।
ਸੀਲਡ ਹੀ ਰਹੂਗਾ।
ਇਕੱਤੀ ਸੌ ਤੇ ਬੱਤੀ ਘੰਟੇ ਇਕੱਤੀ ਸੌ ਤੇ ਬੱਤੀ ਘੰਟੇ ਚੱਲਿਆ, ਵੇਖ ਲੈ ਚੱਕ।
ਇਕੱਤੀ ਸੌ ਤੇ ਬੱਤੀ ਘੰਟੇ, ਸੱਤ ਸੌ ਚੁਤਾਲੀ ਐਕਸ ਟੀ ਆ ਗਿਆ, ਇੱਕੀ ਮਾਡਲ ਹੈ।
ਹਾਂ, ਇਹ ਵੀ ਇੱਕੀ ਮਾਡਲ ਹੈਗਾ,
ਤੇ ਹੁਣ ਇਹਦੇ ਵੀ ਘੰਟੇ ਜਦੋਂ ਇੱਕੀ ਮਾਡਲ ਲੱਗਿਆ ਨਾ, ਤੇਰਾਂ ਸੌ ਪੈਂਹਠ ਤੇਰਾਂ ਸੌ ਪੈਂਹਠ ਘੰਟੇ ਚੱਲਿਆ।
ਇਹ ਤੇਰਾਂ ਸੌ ਤੇ ਸੱਠ ਵਾਟ ਘੰਟੇ ਹੋਣਗੇ, ਦੇਖ ਲੈ। ਬੈਂਡ ਵੱਧ ਗਿਆ, ਤਿੰਨ ਚਾਰ ਘੰਟੇ ਚੱਲ ਗਿਆ।
ਤੇ ਇੱਕ ਚੀਜ਼ ਹੋਰ ਆ ਇਹਦੀ ਤੇ ਸਵਰਾਜ ਦੀ ਇੰਜਨ ਦੀ ਸੀਸੀ ਸੇਮ ਆ।
ਇਹ ਅੱਠ ਸੌ ਪਚਵੰਜਾ ਵਾਲਾ ਇੰਜਨ ਹੀ ਹੈ ਯਾਰ ਸੇਮ, ਉਦੋਂ ਬਾਅਦ ਐਕਸਟਰਾ ਟਾਰਕ ਹੈ
ਜਿਹੜਾ ਸੀਸੀ ਦੇ ਵਿੱਚ ਇੰਜਨ ਆ ਜਮਾ ਚੌਂਤੀ ਸੌ ਅਠੱਤਰ ਸੀਸੀ ਇਹਦੀ ਆ, ਚੌਂਤੀ ਸੌ ਅਠੱਤਰ ਉਹਦੀ ਆ।
ਇਹ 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 ਐਕਸਟਰਾ ਟਾਰਕ ਹੈ ਨਾ, ਐਕਸ ਟੀ ਤਾਂ ਹੀ ਕਹਿੰਦੇ
ਬਸ ਉਹ ਅੜਤਾਲੀ ਐਚ ਪੀ, ਇਹ ਪੰਤਾਲੀ ਐਚ ਪੀ ਹੈ ਨਾ।
ਕਾਣੂ। ਉਹ ਅੜਤਾਲੀ ਤੇ ਕਾਣੂ, ਉਹ ਤਾਂ ਉਹਦੇ ਕਰਕੇ ਰੱਖਿਆ ਹੈਗਾ, ਜਿਵੇਂ ਅੱਗ ਹੁਣ ਕੀ ਕਹਿੰਦੇ ਨੇ ਸੀ ਆਰ ਡੀ ਕਰਨਾ, ਉਹਦੇ ਕਰਕੇ ਉਣੰਜਾ ਪੁਆਇੰਟ ਪੰਜ ਐਚ ਪੀ ਦੇ ਵਿੱਚ ਕਾਪੀਆਂ ਬਣਾ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ, ਸੱਠ ਹੀ ਆ।
ਹਾਰਸ ਪਾਵਰ ਤਾਂ ਉਹਨਾਂ ਦੀ ਸੱਠ ਹੀ ਹੈਗੀ ਟਰੈਕਟਰਾਂ ਦੀ, ਸੱਠ ਹੈ ਟਰੈਕਟਰਾਂ ਦੀ। ਉਹ ਸੀ
ਤੇ ਇਹ ਹੁਣ ਇੱਕੀ ਮਾਡਲ ਦੇ ਵਿੱਚ ਆ ਸਾਰਾ ਕੁਝ ਇਹਦਾ ਵੀ ਹੁਣ ਇੱਧਰ ਦਾ ਨਾਲ ਦਾ ਹੀ ਆ, ਨਾਲ ਦਾ ਹੀ ਆ ਟਾਇਰ ਟੂਰ ਸਾਰਾ ਕੁਝ।
ਟਾਇਰ ਟੂਰ ਸਾਰਾ ਕੁਝ ਬਈ ਨਾਲ ਦਾ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਨੂੰ। ਨਾ ਨਾ, ਹਾਂ,
ਤੇਰਾਂ ਸੌ ਪੈਂਹਠ ਘੰਟੇ ਟਰੈਕਟਰ ਚੱਲਿਆ, ਇੱਕੀ ਮਾਡਲ ਆ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ। ਕਿੰਨੇ ਕੁ ਦਾ ਬਣ ਜੂ ਇਹ?
ਪੰਜ ਪਚਾਸੀ ਦਾ ਦੇ ਦਾਂਗੇ।
ਪੰਜ ਲੱਖ ਤੇ ਪਚਾਸੀ ਹਜ਼ਾਰ ਦਾ, ਛੇ ਪੰਦਰਾਂ ਡਿਮਾਂਡ ਆ ਜੀ। ਤੇ ਤੀਹ ਹਜ਼ਾਰ ਰੁਪਿਆ, ਤੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ।
ਰੇਟ ਘਟਾਉਣ ਵੇਲੇ ਮੈਥੋਂ ਵੀ ਹੌਲਾ ਜਿਹਾ ਬੋਲਿਆ ਜਾਂਦਾ, ਰੇਟ ਪਹਿਲਾਂ ਹੀ ਜਾਇਜ਼ ਆ ਇਹਦਾ।
ਨੰਬਰ ਕਿੱਥੋਂ ਦਾ ਇਹਦਾ ਕੁਲਵੀਰ?
ਨੰਬਰ ਇਹਦਾ ਹਰਿਆਣੇ ਦਾ ਬਾਈ, ਫਾਸਟ ਪਾਰਟੀ ਰੇਟਰ ਹੈ,
ਠੀਕ ਹੈ, ਉਹ ਤਾਂ ਫਿਰ ਐਨ ਓ ਸੀ ਮਿਲੀ ਜਾਣੀ ਹੈ, ਸਿੱਧਾ ਜ਼ਿਲ੍ਹੇ ਦਾ ਨੰਬਰ ਲੱਗੂ ਹਨਾ।
ਨੋ ਪ੍ਰੋਬਲਮ।
ਉਦੋਂ ਬਾਅਦ ਚ ਹਾਰ ਦਾ ਹਾਲ ਕੱਲ ਕੰਮ ਰਹਿ ਜਾਂਦਾ ਕੱਲਾ।
ਹਾਂ
ਤੇ ਆ ਗਿਆ ਢਿੱਲੋਂ ਦਾ ਫੇਵਰੇਟ ਹਨਾ, ਫਾਰਮ ਟਰੈਕ ਸੱਠ ਢਿੱਲੋਂ ਦਾ ਹੀ ਆ।
ਹਾਂ, ਢਿੱਲੋਂ ਦਾ ਹੀ ਆ ਤਾਂ, ਢਿੱਲੋਂ ਦਾ ਹੀ ਆ।
ਢਿੱਲੋਂ ਇਹਨੂੰ ਕਹਿੰਦਾ ਸੀ ਮੇਰਾ ਵੱਧ ਸਾਫ ਹੈ ਤੂੰ
ਹਾਂ, ਹੁਣ ਵੇਖ ਢਿੱਲੋਂ ਵੱਧ ਇਹ ਸਾਫ ਹੈ ਕਿ ਉਹ ਸਾਫ ਸੀਗਾ, ਦੱਸੀ ਮਾੜਾ ਜਿਹਾ। ਨਿਊਜ਼ਲਾਂ ਤੇ ਮਾਰਾ ਕੈਮਰਾ ਮਾਰ ਇਹਦੇ ਇਧਰਲੇ ਪਾਸੇ, ਨਿਊਜ਼ਲਾਂ ਦੇਖਦੀਆਂ।
ਇਹਦਾ ਫਿਰ ਢਿੱਲੋਂ ਨਾ। ਹਾਂ, ਆ ਦੇਖ ਰੰਗ ਰੁੰਗ ਜਾਂ ਨਾਲ ਦਾ ਪਿਆ,
ਇਹ ਰੰਗ ਵੱਜਣ ਨਾਲ ਨਹੀਂ ਓਰੀਜਨਲ ਹੁੰਦਾ ਹੁੰਦਾ, ਸ਼ੀਲਡ ਹੁੰਦਾ, ਜਿਹੜਾ ਸ਼ੀਲਡ ਹੋਇਆ ਸ਼ੀਲਡ ਹੀ ਰਹੂਗਾ।
ਸੀਲਡ ਹੀ ਰਹੂਗਾ।
ਇਕੱਤੀ ਸੌ ਤੇ ਬੱਤੀ ਘੰਟੇ ਇਕੱਤੀ ਸੌ ਤੇ ਬੱਤੀ ਘੰਟੇ ਚੱਲਿਆ, ਵੇਖ ਲੈ ਚੱਕ।
ਇਕੱਤੀ ਸੌ ਤੇ ਬੱਤੀ ਘੰਟੇ ਤੇ ਮਾਡਲ ਦਸ ਆ, ਇਹ ਦੇਖ ਤੂੰ।
ਹਾਂ, ਚਾਹੇ ਬੱਤੀ ਸੌ ਇਕੱਤੀ ਘੰਟਾ ਹੋਊਗਾ। ਮਾਡਲ ਦਸ ਹੈ, ਕਿਤੇ ਰੰਗ ਦਾ ਕਲਮ ਵੀ ਲੱਗੀ ਹੋਵੇ, ਦੇਣਦਾਰ ਹੈ।
ਠੀਕ ਹੈ, ਇਹਦਾ ਫਿਰ ਅੱਜ ਢਿੱਲੋਂ ਨਾ ਉਹ ਹੋ ਗਈ, ਉਹਨੇ ਕਹਿੰਦਾ ਘੋੜੀ ਘੋੜੀਆਂ 'ਚ ਦੇਖ ਭਜਾ ਕੇ ਘਰੇ ਪਤਾ ਕੀ ਲੱਗਦਾ ਹੈ, ਘਰੇ ਖੜਾ ਨਵਾਂ ਲੱਗੀ ਜਾਂਦਾ ਸੀ ਢਿੱਲੋਂ ਨੂੰ।
ਇੱਧਰ ਲੈ ਐਂਡ ਲਾ ਮਾੜਾ ਜਿਹਾ, ਇੱਧਰ ਲਿਆ ਮਾੜਾ ਜਿਹਾ ਕੈਮਰਾ, ਤੈਨੂੰ ਇੱਕ ਹੋਰ ਚੀਜ਼ ਦਿਖਾਉਣਾ।
ਠੀਕ ਹੈ,
ਸੋਚ ਦਾ ਮੂੰਹ ਦੀਂਦਾ ਹੁੰਦਾ ਇਹਦੇ ਥੱਲੋਂ, ਇਹਦੇ ਵੀ ਦੀਂਦਾ। ਆ ਜਾ ਕੇ ਥੱਲੇ
ਠੀਕ ਹੈ। ਲੈ ਵੀ ਮਿੱਤਰੋ, ਰੰਗ ਪੇਂਟ ਦਾ ਸਾਰਾ ਓਰੀਜਨਲ ਹੀ ਪਿਆ।
ਆ ਹਿੱਸੇ ਉਸੇ ਤੇ ਵੇਖ ਲੈ ਕਿਵੇਂ ਚਮਕਦਾ ਟਰੈਕਟਰ। ਗੇਅਰ ਇਹਦਾ ਮਾੜਾ ਮੋਟੇ ਦੇ ਨਾ ਚੂਲ ਬੁਸ਼ ਦੀ ਪ੍ਰੋਬਲਮ ਆ ਜਾਂਦੀ, ਗੇਅਰ ਖੁੱਲ ਜਾਂਦਾ ਹੁੰਦਾ ਹੈਗਾ। ਇਹਨਾਂ ਦੀ ਕੋਈ ਵੱਡੀ ਖਾਸ ਗੱਲ ਨਹੀਂ, ਇੰਜਨ ਸ਼ੀਲਡ ਟਰੈਕਟਰ ਦਾ।
ਠੀਕ ਹੈ, ਇੰਜਨ ਸੀਲਡ ਆ
ਹਾਂ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਨੂੰ, ਸਾਰਾ ਚੈੱਕ ਕਰ ਲਾ।
ਤੇ
ਆਹ ਨੋਬਾਂ ਨਾਬਾਂ ਵੀ ਸਾਰੀਆਂ ਨਾਲ ਦੀਆਂ।
ਠੀਕ ਹੈ।
ਰਿਮ ਦੇਖ ਲੈ, ਮਗਰਾੜ ਦੇਖ ਲੈ, ਕਿਤੇ ਵੀ ਕਮੀ ਨਹੀਂ ਭੋਰ।
ਹੁਣ ਤਾਂ ਜਿਵੇਂ ਕਹੀਏ ਕੁਲਵੀਰ ਕਹੀ ਨਾ, ਸਾਰੇ ਘੁਮਾ ਕੈਮਰਾ, ਗੁੱਡੀਅਰ ਦੇ ਟਾਇਰ ਲੱਗੇ ਵੇ ਆ ਜੀ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਹਨਾ।
ਵੇਖ ਲੈ ਵੇਖ ਲੈ, ਆਪਾਂ ਤਾਂ ਤੈਨੂੰ ਦੱਸੀ ਜਾਂਦੇ, ਸਾਰਾ ਚੈੱਕ ਕਰ ਲੈ ਵਾਢੇ ਨਾਲ।
ਤੇ ਡੰਡਾ ਡਰਾਵਲ ਸਾਰੀ ਅਸੈਸਰੀ ਨਾਲ ਆ ਟਰੈਕਟਰ ਦੀ।
ਚੌਦਾਂ ਦੇ ਟਾਇਰਾਂ 'ਚ ਆ ਜਾਂਦਾ। ਹਾਂ, ਉੱਤੇ ਹੀ ਰਹਿ ਦਿੱਤਾ ਬਈ ਸਮਾਨ ਸਾਰਾ।
ਤੇ ਇੱਥੋਂ ਵੀ ਦੇਖੋ ਮਿੱਤਰੋ, ਪੂਰਾ ਚੰਗਾ ਤੇ ਸਾਫ਼ ਪਿਆ।
ਹੂੰ ਨਹੀਂ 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 ਕਿਤੇ ਨਹੀਂ ਲੱਗਿਆ ਵੀਰੇ ਰੰਗ ਪੇਂਟ ਦਾ, ਕਿਤੇ ਵੀ ਨਹੀਂ, ਕਲਮ ਵੀ ਨਹੀਂ ਨੇੜੇ ਟਰੈਕਟਰ ਦੇ ਦੇ।
ਨਹੀਂ ਇੱਥੋਂ ਵੀ ਆਲਾ ਰੰਗ ਪੱਟ ਦਿੰਦਾ ਜਮਾ ਆਹ ਹਿੱਸਿਆਂ ਹੁੱਸਿਆਂ ਹੱਬਾਂ ਪਾਈਆਂ ਤੋਂ ਹਨਾ। ਤੇ ਇਹ ਹੁਣ ਦਸ ਮਾਡਲ ਆ ਤੇ ਜਿਹੜੀ ਫਿੱਕੀ ਜੀ ਡਿਮਾਂਡ ਆ ਇਧਰਲੇ ਪਾਸੇ ਵੱਧ ਲੱਗੇ ਲੱਗ ਰਹੀ ਹੈ।
ਹਾਂ, ਇਹ ਇਹ ਵੀ ਇਹ ਵੀ ਗੱਲ ਹੈ ਫਿਰ।
ਆਹ ਹੁਣ ਦਿਖਾ ਸਮਾਰ ਕੇ ਢਿੱਲੋਂ, ਇਹ ਪਹਿਲਾਂ ਵਾਲੀ ਡਿਮਾਂਡ ਆ ਜਿਹੜੀ ਜਦੋਂ ਕੁਲਵੀਰ ਕੋਲ ਆਇਆ।
ਸਤਿ ਸ਼੍ਰੀ ਅਕਾਲ ਬਾਈ। ਹੋਰ ਕੀ ਹਾਲ ਆ? ਵਧੀਆ ਬਾਈ।
ਕਿੰਨੀ? ਤਿੰਨ ਪੈਂਤੀ ਹੈ ਨਾ, ਦਿਸ ਗਈ।
ਅੱਛਾ,
ਤੇ ਹੁਣ ਇੱਧਰਲੀ ਦਿਖਾ ਜਿਹੜੀ ਅੱਜ ਦੀ ਡਿਮਾਂਡ ਆ।
ਬਸ ਹੁਣ ਜਿਵੇਂ ਵੀਡੀਓ ਬਣਾਈ ਨੇ, ਕੋਈ ਆਏ ਦਾ ਕੱਟਣਾ ਪੈਂਦਾ।
ਦਸ ਮਾਡਲ ਆ ਜੀ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਰੱਖੀ ਆ।
ਹਾਂ ਬਾਈ, ਮਗਰਲੀ ਡਿਮਾਂਡ ਦਿਖਾ ਦੀ ਇਹਦੀ, ਉਹ ਵਧਾਉਂਦੇ ਹੁੰਦੇ ਆਪਾਂ ਘਟਾਈ ਹੈ।
ਉਹ ਮੈਂ ਪਹਿਲਾਂ ਦਿਖਾਤੀ ਉਹ ਤਾਂ। ਠੀਕ ਹੈ, ਇਹ ਵੀਰ ਕਹਿੰਦਾ ਮੈਂ ਘਟਾਈ ਆ।
ਹਾਂਜੀ ਬਾਈ, ਜਾਣ ਕੇ ਲੁੱਚਾ।
ਦਸ ਮਾਡਲ ਆ ਤੇ ਤਿੰਨ ਪੰਦਰਾਂ ਡਿਮਾਂਡ ਆ। ਕੁਲਵੀਰ, ਇਹ ਕਿੰਨੇ ਦਾ ਮਾਡਲ?
ਗੱਲ ਇਹ ਹੈ ਢਿੱਲੋਂ ਵੀ ਡਿਮਾਂਡ ਜੇ ਤੁਹਾਨੂੰ ਵੱਧ ਲੱਗਦੀ ਆ ਤਾਂ ਦੱਸ ਦਿਓ, ਕੈਮਰਾਮੈਨ ਨੂੰ ਪੁੱਛ ਲੈਣੇ, ਤੂੰ ਦੱਸ ਦੇ।
ਹੂੰ ਹੂੰ ਕੈਮਰਾਮੈਨ ਕੋਲ ਤਾਂ ਆਸੇ ਕੋਲ ਖੜਾ ਨਾ, ਹੁਣ ਤੂੰ ਦੱਸਾਂ ਢਿੱਲੋਂ।
ਹੋਰ ਬੰਦਾ ਹੁੰਦਾ ਟਰੈਕਟਰ ਲਿਖਦਾ ਸਾਢੇ ਤਿੰਨ ਲੱਖ ਰੁਪਏ ਡਿਮਾਂਡ,
ਨਹੀਂ, ਹੀਰੇ ਟਰੈਕਟਰ ਨਹੀਂ, ਇੰਨੀ ਕੁ ਡਿਮਾਂਡ ਚ ਮੇਰੀ ਤਾਂ ਪਚਦੀ ਨਹੀਂ।
ਇੰਨੇ ਰੁਪਈਆਂ ਦਾ ਵਿਕਣਾ। ਇਹਦੀ ਡਿਮਾਂਡ ਢਿੱਲੋਂ ਪੂਰੇ ਲਿਖਿਆ ਰੇਟ ਨੇ ਘਟਾਉਣਾ ਇਹਦਾ ਇਹਦਾ ਇਹਨੂੰ ਵੀ ਮੈਂ ਅੱਗੇ ਵੀ ਪਹਿਲਾਂ ਇੱਕ ਬੰਦੇ ਨੂੰ ਗੱਲ ਦੱਸੀ, ਰੇਟ ਹੀ ਪੂਰਾ ਲਿਖਿਆ।
ਤੇ ਹੁਣ ਮੈਨੂੰ ਇਹ ਦੱਸ ਕਿੰਨੇ ਆ? ਹਾਂ ਠੀਕ ਹੈ, ਇਹਦਾ ਫਿਰ ਮਾਣ ਤਾਣ ਦੱਸ ਫਿਰ ਕਿੰਨਾ ਹੋਊ?
ਇਹ 'ਚ ਤਾਂ ਮਾਨਤਾ ਨਹੀਂ ਮਾੜਾ ਮੋਟਾ, ਮਾਨਤਾ ਪੰਜ ਸੱਤ ਹਜ਼ਾਰ ਦਾ ਹੋ ਜਾਊਗਾ ਬਾਹਲਾ।
ਤਿੰਨ ਪੰਜ ਦਾ ਰਹਿ ਗਿਆ।
ਲੈ ਤੂੰ ਦਸ ਹਜ਼ਾਰ ਪਤੰਦਰ ਗਾਂ ਟੱਪ ਗਿਆ।
ਨਹੀਂ, ਦਸ ਹਜ਼ਾਰ ਮਾਣ ਤਾਣ ਹੋ ਜੂ ਮਿੱਤਰ ਇਹਦੇ ਚੋਂ।
ਚੱਲ ਦਸ ਕਰ ਦਾਂਗੇ ਯਾਰ, ਕੋਈ ਗੱਲ ਨਹੀਂ।
ਤੇ ਇਹ ਟਰੈਕਟਰਾਂ ਦਾ ਜਿਵੇਂ ਕਹੀਏ ਇਹਦਾ ਇਧਰਲੇ ਪਾਸੇ ਹੁਣ ਸ਼ੁਰੂ ਤੋਂ ਲੱਗ ਜੀਏ ਹਨਾ।
ਜਮਾ ਬਾਜਬ ਰੇਟ ਹੈ, ਇਸ ਰੇਟ 'ਚ ਮਿਲਦਾ ਨਹੀਂ ਟਰੈਕਟਰ ਕਿਤੇ। ਨਵਾਂ ਟਰੈਕਟਰ, ਘੋੜਾ ਬੰਪਰ ਲੱਗਿਆ ਯਾਰ, ਵੀ ਵੱਡੀ ਗੱਲ ਇਹਦੀ ਸ਼ੀਲਡ ਹੈ, ਓਰੀਜਨਲ ਹੈ।
ਠੀਕ ਹੈ ਠੀਕ ਹੈ, ਸਾਰਾ ਸੀਲਡ ਆ ਜੀ ਤੇ ਖੜਾਵਾ ਜਿਵੇਂ ਕਰੀਏ ਫਾਰਮ ਟਰੈਕ ਦਾ ਯਾਰ।
ਇਹ ਨਹੀਂ ਆਪਾਂ ਕੱਲਾ ਕਹਿੰਦੇ ਨਹੀਂ ਬਈ ਓਰੀਜਨਲ ਹੈ, ਇਹਦੀ ਕਲਮ ਦੀ ਸਾਬਤ ਕਰਦੇ ਆਪਾਂ, ਦੇਣਦਾਰ ਹੈ।
ਠੀਕ ਹੈ ਠੀਕ ਹੈ।
ਇਹ ਕੱਲਾ ਕਿਹਾ ਨਹੀਂ ਜਾਂਦਾ ਹੈਗਾ, ਹੈਗਾ ਵੀ ਹੈ।
ਬਾਕੀ ਚੀਜ਼ ਹੋਰ ਆ ਯਾਰ, ਖੜੀ ਦੱਸ ਦਿੰਦੀ ਹੈ ਕੁਲਵੀਰ, ਜਿਹੜੀ ਚੰਗੀ ਹੁੰਦੀ ਹੈ ਨਾ ਖੜੀ ਬੋਲਦੀ ਆ।
ਕਈ ਬੰਦੇ ਕਹਿ ਦਿੰਦੇ ਆ ਵੀ ਉਹੀ ਕਹੀ ਜਾਂਦਾ ਰੰਗ ਵੱਜਿਆ ਸਾਰਾ। ਵੀਰੇ ਜੇ ਕਲਮ ਲੱਗੀ ਹੋਵੇ ਦੇਣਦਾਰ ਹੈ, ਕਲਮ ਦਾ ਵੀ ਫਾਰਾ ਤਾਂ ਬਾਹਲੀ ਦੂਰ ਦੀ ਗੱਲ।
ਠੀਕ ਹੈ ਠੀਕ ਹੈ।
ਹਾਂ,
ਤੇ ਅੱਗੇ ਆ ਗਿਆ ਜੀ ਅਰਜਨ ਪੰਜ ਸੌ ਪਚਵੰਜਾ, ਇਹਦੇ ਵੀ ਨਹੀਂ ਲੱਗਿਆ।
ਇਹ ਤਾਂ ਉਹੀ ਰੰਗ ਨਹੀਂ ਵੱਜਿਆ। ਆਹ ਵੇਖ, ਓਰੀਜਨਲ ਆ, ਛੇ ਮਾਡਲ ਟਰੈਕਟਰ ਹੈ,
ਠੀਕ ਹੈ, ਸੇਮ ਮਾਡਲ ਆ, ਸਾਰਾ ਓਰੀਜਨਲ, ਸੈਂਟਰ ਗੇਅਰ ਦੇ ਵਿੱਚ ਆ, ਪੰਜ ਸੌ ਪਚਵੰਜਾ,
ਪੰਜ ਸੌ ਪਚਵੰਜਾ, ਤੇਲ ਬ੍ਰੇਕਾਂ, ਡਬਲ ਕਲੱਚ ਦਾ ਟਰੈਕਟਰ।
ਡਬਲ ਕਲੱਚ ਆ ਜੀ, ਤੇਲ ਬ੍ਰੇਕਾਂ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਆ ਹਨਾ।
ਹਾਂ, ਦੂਰੋਂ ਮਾੜਾ ਜਿਹਾ ਢਿੱਲੋਂ ਐ ਕਰੀ, ਇਹਦੀ ਦੂਰੋਂ ਲੋਕੇਸ਼ਨ ਲਈ ਤੈਨੂੰ ਖੜਾ ਲੱਗੂਗਾ ਵੀ ਜੱਜਦਾ ਹੈਗਾ ਪੂਰਾ। ਦੇਖ ਭਰਿਆ ਖੜਾ ਟਰੈਕਟਰ,
ਠੀਕ ਹੈ। ਇੱਕ ਚੀਜ਼ ਹੋਰ ਆ ਕੁਲਵੀਰ, ਜਿਹੜਾ ਖੜਾਵਾ ਨਾ ਘਰੇ ਖੜਾ ਜੱਜਣ ਵਾਲੀ ਗੱਲ ਕਰੇ ਤਾਂ ਫਾਰਮ ਟਰੈਕ ਕਰਕੇ ਖੜਾਵਾ ਨਹੀਂ ਟਰੈਕਟਰ ਦਾ।
ਇਹਦੇ ਵਰਗਾ ਨਹੀਂ ਬਣਦਾ।
ਜਿਵੇਂ ਕਹੀਏ ਜੇ ਸੋਹਣੇ ਟਰੈਕਟਰ ਆਪਾਂ ਕਹੀਏ ਵੀ ਜੱਜਣ ਵਾਲੀ ਗੱਲ ਹਨਾ, ਸਭ ਤੋਂ ਸੋਹਣਾ ਟਰੈਕਟਰ ਫਾਰਮ ਟਰੈਕ ਹੀ ਆ।
ਇਹਦੀ ਯਾਰ ਇੱਕ ਗੱਲ ਹੈ, ਆਪਾਂ ਪਹਿਲਾਂ ਵੀ ਕਈ ਵਾਰੀ ਕੀਤੀ ਹੈ,
ਹਾਂ
ਦਸ ਲੱਖ ਦਾ ਟਰੈਕਟਰ ਲੈ ਲਾ, ਅੱਜ ਵੀਹ ਦਾ ਲੈ ਲਾ, ਪੱਚੀ ਵਾਲਾ ਲੈ ਲਾ, ਕਰੋੜ ਵਾਲਾ ਲੈ ਲਾ, ਜੇ ਕਿਤੇ ਨੌਬਤ ਆ ਗਈ ਨਾ ਵੀ ਯਾਰ ਵੇਚਣਾ, ਉਹ ਵੇਚ ਕੇ ਜੇ ਕਿਤੇ ਘਰੇ ਰੋਕ ਲਿਆ ਤੇ ਘਾਟ ਨਹੀਂ ਮਹਿਸੂਸ ਹੁੰਦੀ ਸਾਲੇ ਨੂੰ।
ਠੀਕ ਹੈ, ਹਾਂ ਘਾਟ ਮਹਿਸੂਸ ਵੀ ਨਹੀਂ ਹੁੰਦੀ,
ਇਹ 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 ਤਾਂ ਜਿੱਦੇ ਬਣਿਆ ਹੋਰ ਨਹੀਂ ਕੋਈ ਬਣਦਾ, ਇਹਦੀ ਜਗ੍ਹਾ ਨਹੀਂ ਕੋਈ ਲੈਂਦਾ ਯਾਰ, ਇਹੀ ਬਾਹੂਗਾ।
ਹੋਰ ਨਹੀਂ ਮੰਨਦਾ। ਤੇ ਜਿਹੜੇ ਨੇ ਇਹ ਬਾਲਿਆ ਬਾਹੂ ਵੀ ਇਹੀ, ਜਿਵੇਂ ਹੁਣ ਢਿੱਲੋਂ ਆ, ਢਿੱਲੋਂ ਹੋਰ ਤਾਂ ਨਹੀਂ ਲਾਉਂਦਾ।
ਠੀਕ ਆ, ਟਰੈਕਟਰ ਆਪਣੇ ਵਾਸਤੇ ਸਾਰੇ ਚੰਗੇ ਨਿੰਦੇ ਆਪਾਂ ਕਿਸੇ ਨੂੰ ਨਹੀਂ, ਪਰ ਆਹ ਟਰੈਕਟਰ ਆਪਦੀ ਥਾਂ ਤੇ ਆ ਆਪਦਾ ਬ੍ਰਾਂਡ ਹੈ।
ਠੀਕ ਹੈ। ਤੇ ਜਿਹੜਾ ਆਹ ਟਰੈਕਟਰ ਆ ਜਿਵੇਂ ਪੰਜ ਸੌ ਪਚਵੰਜਾ ਜਦੋਂ ਆਇਆ ਸੀ ਉਦੋਂ ਸਭ ਤੋਂ ਵੱਧ ਜਿਹੜੇ ਲੋਕਾਂ ਨੇ ਕੰਮ ਲਾਇਆ ਇਹ ਤੋਂ ਖਚਾਈ ਵਾਲੇ ਲਾਇਆ, ਟਰਾਲੀ ਵਾਲੇ ਲੋਡ ਤੇ ਬੜਾ ਚੱਲਿਆ ਵਾ।
ਇਹਨੂੰ ਇਹਨੂੰ ਕੁਝ ਨਹੀਂ ਹੁੰਦਾ,
ਜਿਵੇਂ ਕਹੀਏ ਟਰਾਲੀ ਦਾ ਤਾਂ ਬੈਰੀ ਹੀ ਆ ਇਹ ਹਨਾ, ਜਿਵੇਂ ਹੋਰ ਆ ਤੋੜਦਾ ਟਰਾਲੀਆਂ ਦਾ।
ਇਹ ਟਰਾਲੀ ਦਾ ਵੈਰੀ ਹੈ, ਤੋੜ ਦਿੰਦਾ ਹੈ, ਤੋੜ ਦਿੰਦਾ ਇਹ ਤਾਂ।
ਜਿੰਨੇ ਤੁਸੀਂ ਪਹਿਲਾਂ ਪਹਿਲਾਂ ਜਦੋਂ ਆਏ ਆ ਸਭ ਤੋਂ ਵੱਧ ਟਰੈਕਟਰ ਭਾਰਤ ਤੇ ਇਹੀ ਚੱਲਿਆ।
ਜਿਹੜੇ ਬੰਦੇ ਪੁਰਾਣੇ ਖਿਡਾਰੀ ਆ ਨਾ ਟਰਾਲੀਆਂ ਟਰੂ ਮਹਾਰਾਜ, ਉਹਨਾਂ ਨੂੰ ਕਹਿੰਦੇ ਵੀ ਅਰਜਨ ਰੱਖ ਲੈ, ਕਹਿੰਦੇ ਨਾ ਟਰਾਲਾ ਤੋੜ ਦਿੰਦਾ, ਤੋੜਦਾ ਇਹ ਚ ਕੋਈ ਦੋ ਰਾਏ ਨਹੀਂ।
ਹਾਂ, ਟਰਾਲਾ ਤੋੜ ਦਿੰਦਾ ਤੇ ਦੂਜੇ ਟਰੈਕਟਰ ਨੂੰ ਟਰਾਲੀ ਵੀ ਤੋੜ ਦਿੰਦੀ ਆ ਮਗਰੋਂ, ਕਹਿ ਕਹਿ ਦੀਆਂ ਬਾਜਾਂ ਆਉਣ ਲਾ ਦਿੰਦੀ ਆ ਟਰਾਲੀ। ਤੇ ਇਹ ਟਰੈਕਟਰ ਮਿੱਤਰੋ ਜਿਵੇਂ ਕਿ ਇਹ ਚਾਹੇ ਬੁੜਾ ਹੋਇਆ ਵਾ ਜਾਂ ਟਰਾਲੀ ਦਾ, ਤਾਂ ਉਦੋਂ ਵੀ ਕੰਨਾਂ ਨੂੰ ਹੱਥ ਲਵਾਉਂਦਾ ਇਹ ਕਿ ਨਹੀਂ?
ਓਏ ਬੁੜਾ ਹੁੰਦਾ ਹੀ ਨਹੀਂ ਇਹ, ਇਹ ਬੁੜਾ ਹੁੰਦਾ।
ਜਦੋਂ ਪੁਰਾਣਾ ਜਾਂ ਹੋ ਜੇ, ਜਿਵੇਂ ਹੁਣ ਛੇ ਮਾਡਲ ਆ, ਵੀਹ ਸਾਲ ਹੋ ਗਏ, ਅੱਜ ਵੀ ਇਹ ਭਰਿਆ ਵਾ ਮਗਰ ਪਾ ਲਿਓ ਟਰਾਲਾ, ਅੱਜ ਵੀ ਲੈ ਕੇ ਭੱਜੂ।
ਆ ਆ ਆ ਚੀਜ਼ਾਂ ਦੇਖ ਤੂੰ, ਇਹਦੀਆਂ ਨਾਲ ਦੀਆਂ ਪਈਆਂ ਨੋਬਾਂ ਨਾਬਾਂ ਕਿਤੇ ਕਲਮ ਉਵੇਂ ਉਵੇਂ ਹੀ ਪਈਆਂ ਵੀਰੇ।
ਠੀਕ ਆ, ਰਾਬੜਾ ਰੂਬੜਾ ਜੀ ਉਵੇਂ ਹੀ ਪੰਗਾ। ਠੀਕ ਹੈ, ਲੈ ਵੀ ਮਿੱਤਰੋ ਉਹਦਾ ਸਾਰੀ ਓਰੀਜਨਲ ਪਿਆ ਟਰੈਕਟਰ।
ਠੀਕ ਹੈ, ਓਰੀਜਨਲ ਟਰੈਕਟਰ ਆ ਸਾਰਾ। ਮੈਂ ਤੁਹਾਨੂੰ ਪਹਿਲਾਂ ਸਟਾਰਟਿੰਗ ਤੇ ਹੀ ਕਿਹਾ ਸੀ ਵੀ ਸਾਰਾ ਓਰੀਜਨਲ ਟਰੈਕਟਰ ਆ ਇਹ।
ਠੀਕ ਹੈ, ਓਰੀਜਨਲ ਟਰੈਕਟਰ ਪਿਆ ਤੇ ਛੇ ਮਾਡਲ ਆ।
ਡਬਲ ਕਲੱਚ ਆ, ਕੱਲਾ ਸਟੀਅਰਿੰਗ ਹੀ ਸਿੰਪਲ ਆ ਯਾਰ, ਬਾਕੀ ਵਧੀਆ ਟਰੈਕਟਰ ਆ ਸਾਫ।
ਠੀਕ ਹੈ, ਸਿੰਪਲ ਸਟੀਅਰਿੰਗ ਚ ਢਾਈ ਲੱਖ ਰੁਪਿਆ ਡਿਮਾਂਡ ਆ ਹੈ।
ਹਾਂ, ਜਾਇਜ਼ ਹੀ ਡਿਮਾਂਡ ਆ, ਸਵਾ ਦੋ ਲੱਖ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ, ਸਵਾ ਦੋ ਲੱਖ ਦਾ ਟਰੈਕਟਰ ਮਿਲ ਜੂ ਮਿੱਤਰੋ, ਪੱਚੀ ਹਜ਼ਾਰ ਰੁਪਏ ਇਹਦੇ ਚੋਂ ਮਾਨਤਾਨ ਹੋ ਜੂ। ਤੇ ਇਹਦੇ ਬਾਰੇ ਤਾਂ ਹੁਣ ਸਭ ਨੂੰ ਪਤਾ ਹੀ ਆ ਵੀ ਬਲਟ ਟਰੈਕ ਆ, ਟਾਇਰ ਨਵੇਂ ਆ। ਇਹਦੀ ਗੱਲ ਇੱਕ ਹੋਰ ਆ, ਤੁਸੀਂ ਮੰਡੀ 'ਚ ਵਗ ਜਿਓ, ਇੰਨਾ ਰੇਟ ਪਹਿਲਾਂ ਤਾਂ ਲਿਖਿਆ ਨਹੀਂ ਮਿਲਣਾ ਹਨਾ।
ਇੱਧਰ ਦੇਖ ਯਾਰ ਇੱਕ
ਮੈਂ ਕੱਲ ਬਰਨਾਲੇ ਦੇ ਨਾਲ ਦਾ ਸੇਮ ਦੇਖਿਆ, ਤੂੰ ਵੱਧ ਰੇਟ ਦੇ ਵਿੱਚ।
ਆ ਤੂੰ ਰੇਟ ਮੈਂਸ਼ਨ ਇੱਕੀ।
ਇੱਕੀ ਮਾਡਲ ਸੀ, ਇਹ ਵੀ ਇੱਕੀ ਆ ਨਾ, ਮਤਲਬ ਇੱਕੀ ਮਾਡਲ ਸੀ, ਉਹਦਾ ਨੌ ਕੁਛ ਲਿਖਿਆ ਵਾ ਸੀ ਰੇਟ ਡਿਮਾਂਡ।
ਹਾਂ ਅੱਛਾ ਜੀ,
ਹਾਂ, ਨੌ ਕੁਛ ਡਿਮਾਂਡ ਲਿਖੀ ਹੋਈ ਸੀ। ਤੇ ਇੱਕੀ ਮਾਡਲ ਆ, ਟਾਇਰ ਟੂਰ ਨਾਲ ਲਿਆ, ਮੂਹਰਲੇ ਟਾਇਰ ਆ ਜਿਹੜੇ ਜਮਾ ਨਵੇਂ ਆ।
ਇਹਦਾ ਖੜਕਾ ਕਰਾਂਗੇ ਜੇ ਆਪਾਂ ਤਕੜਾ। ਮੂਰਲੇ ਟਾਇਰ ਨਵੇਂ ਆ, ਮਗਰਲੇ ਨਾਲ ਦੇ ਆ।
ਠੀਕ ਹੈ, ਇੰਜਨ ਗੇਅਰ ਕਿਵੇਂ ਆ?
ਠੀਕ ਹੈ, ਸੱਤ ਸੌ ਤੇ ਕੁਛ ਘੰਟੇ ਚੱਲਿਆ। ਇੰਜਨ ਗੇਅਰ ਦਾ ਪੁੱਛਣ ਦੀ ਲੋੜ ਹੀ ਨਹੀਂ ਯਾਰ।
ਲੋੜ ਹੀ ਨਹੀਂ। ਨੰਬਰ
ਨੰਬਰ ਇਹਦਾ ਬਠਿੰਡਾ।
ਲੈ ਵੀ ਮਿੱਤਰੋ, ਬਠਿੰਡਾ ਨੰਬਰ ਆ, ਅੱਠ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ।
ਹੂੰ ਸ਼ਟਲ ਗੇਅਰ ਦੇ ਵਿੱਚ ਆ ਗਿਆ, ਚੇਂਜਰ ਆ ਗਿਆ, ਸ਼ਟਲ ਆ ਗਿਆ, ਰਿਵਰਸ ਪੀਟੀਓ, ਹਾਈ ਲਿਫਟ, ਖੂਬੀਆਂ ਗਿਣਤੀ ਯਾਰ, ਇਹਦਾ ਕਿਤਾਬ ਚੱਕਣੀ ਪਊਗੀ, ਸਾਰੀ ਦਿਹਾੜੀ ਲਾ ਦਿਆਂਗੇ।
ਬਠਿੰਡਾ ਨੰਬਰ ਆ, ਬਾਲ ਟਰੈਕ ਆ। ਠੀਕ ਹੈ, ਖੂਬੀਆਂ ਦਾ ਬਾਹਲੀਆਂ ਫਿਰ ਇਹਦੇ ਵਾਂਗੂ ਤਿੰਨ ਚਾਰ ਮਿੰਟ ਇਕੱਲੇ ਤੇ ਹੀ ਲੱਗ ਜਾਣਗੇ, ਦਿਹਾੜੀ ਲਾ ਦਾਂਗੇ।
ਹੋਰ ਦੱਸ।
ਹੁਣ ਅੱਠ ਪੱਚੀ ਦਾ ਡਿਮਾਂਡ ਹੋ ਗਈ ਕੁਲਵੀਰ, ਕਿੰਨੇ ਦਾ ਬਣ ਜੂ?
ਹਾਂ,
ਹੁਣ ਆਪਾਂ ਤਾਂ ਉਹਨਾਂ ਵਾਲਾ ਦੇਣਾ ਨਹੀਂ, ਜਿਹੜੇ ਕਹਿੰਦੇ ਆ ਜਿਹੜੇ ਕਹਿੰਦੇ ਆ ਵੱਧ ਲੈ ਕੇ ਘਟਾ ਲੈਂਦੇ ਆ।
ਉਹਨਾਂ ਵਾਲਾ ਦੇਣਾ
ਮੈਂ ਬਰਨਾਲੇ ਦੇਖਿਆ ਨੌ ਕੋ ਸੀਗਾ ਵੈਸੇ ਤੇ ਅੱਠ ਪੱਚੀ ਆ।
ਨੌ ਕੁਛ ਸੀਗਾ, ਫਿਰ ਫਿਰ ਹੁਣ ਕੰਮ ਤੂੰ ਖਰਾਬ ਕਰਾਏਗਾ।
ਹੁਣ ਤੂੰ ਮੈਨੂੰ ਇਹ ਦੱਸ, ਆਪਾਂ ਇਦੋਂ ਇਦੋਂ
ਉਹ ਕਹਿ ਦਿੰਦੇ ਵਿੱਚ ਕਹਿ ਦਿੰਦੇ ਵੀ ਹਰਿਆਣਾ ਨੰਬਰ ਸਸਤੇ ਵੇਚਦੇ ਆ, ਇਹ ਪੰਜਾਬ ਨੰਬਰ ਹੈ ਬਠਿੰਡਾ।
ਪੀਬੀ ਆ, ਬਠਿੰਡਾ ਹੀ ਆ।
ਇਹ ਦੇਵਾਂਗੇ ਆਪਾਂ ਸੱਤ ਪੱਚੀ ਦਾ, ਲੱਖ ਰੁਪਇਆ ਡਿਸਕਾਊਂਟ ਹੈ।
ਸੱਤ ਪੱਚੀ ਦਾ ਲੱਖ ਰੁਪਿਆ ਉੱਡ ਗਿਆ ਮਿੱਤਰੋ ਟਰੈਕਟਰ ਤੋਂ। ਸੋਨਾਲੀਕਾ ਇੱਕੀ ਮਾਡਲ ਆ, ਬਾਲਟ ਟਰੈਕ ਆ, ਸੱਠ ਆਰ ਐਕਸ ਫੋਰ ਬਾਈ ਫੋਰ ਆ, ਇੰਜਨ ਗੇਅਰ ਦਾ ਚੰਗਾ।
ਇੰਜਨ ਗੇਅਰ ਦਾ ਪੂਰਾ ਚੰਗਾ, ਗਰੰਟੀ ਹੈ ਹਰ ਇੱਕ ਚੀਜ਼ ਦੀ।
ਠੀਕ ਹੈ,
ਇਹ ਨਹੀਂ ਕਿ ਵੀ ਇਹ ਕਬਾੜ ਨਹੀਂ ਹੈਗਾ, ਨਵਾਂ ਟਰੈਕਟਰ ਹੈ।
ਠੀਕ ਹੈ, ਠੀਕ ਹੈ, ਵਿੱਚ ਕਿਲੋ।
ਮਾਨਦਾਨ ਹੋਰ ਵੀ ਕਰਾਂਗੇ,
ਠੀਕ ਹੈ, ਹੋਰ ਵੀ ਹੋ ਜੂ। ਲੈ ਲੱਖ ਤਾਂ ਉੱਡ ਗਿਆ, ਹੋਰ ਵੀ ਹੋ ਜੂ ਇਹ ਤੋਂ। ਤੇ ਅੱਗੇ ਆ ਗਿਆ।
ਇਹ ਨਹੀਂ ਹੈਗਾ ਵੀ ਰੇਟ ਵੱਧ ਲਿਖਿਆ, ਰੇਟ ਵੀ ਸਾਰੀ ਮੰਡੀ ਨੂੰ ਵਾਜਬ ਹੈ।
ਠੀਕ ਹੈ, ਠੀਕ ਹੈ, ਰੇਟ ਤਾਂ ਬਾਜਵਾ ਯਾਰ, ਰੇਟ ਤਾਂ ਜੇ ਮੈਂ ਢਿੱਲੋਂ ਫਾਰਮ ਟਰੈਕ ਦੀ ਲੈਂਦਾ ਸੀ ਸਹੀ ਦੀ, ਮੈਨੂੰ ਇਹਦਾ ਪਤਾ।
ਹਾਂ,
ਆ ਗਿਆ ਆਈਸ਼ਰ ਜੀ ਦੋ ਸੌ ਬਿਆਲੀ ਹਾਈ ਲੋ ਵਾਲਾ, ਇਹ ਬਾਈ ਮਾਡਲ ਆ ਤੇ ਇਹ ਵੀ ਕੁਛ ਕੁ ਘੰਟੇ ਚੱਲਿਆ ਜੀ, ਪੰਜਾਬ ਨੰਬਰ ਦੇ ਵਿੱਚ ਆ, ਛੇ ਸੌ ਕੁਛ ਘੰਟੇ ਚੱਲਿਆ, ਤਿੰਨ ਪੈਂਹਠ ਡਿਮਾਂਡ ਆ।
ਇਹ ਬਾਈ ਮਾਡਲ ਹੈ, ਇਹ ਬਾਈ ਮਾਡਲ ਹੈ, ਇਹ ਛੇ ਸੌ ਤੇ ਕੁਛ ਘੰਟੇ ਚੱਲਿਆਗਾ।
ਕਿੰਨੇ ਦਾ ਦੇਵੇਗਾ ਕੁਲਵੀਰ ਪੰਜਾਬ ਨੰਬਰ?
ਤਿੰਨ ਲੱਖ ਪੰਤਾਲੀ ਹਜ਼ਾਰ ਦਾ ਦੇਵਾਂਗੇ ਟਰੈਕਟਰ।
ਤਿੰਨ ਲੱਖ ਪੰਤਾਲੀ ਹਜ਼ਾਰ, ਵੀਹ ਹਜ਼ਾਰ ਰੁਪਏ ਰੇਟ ਇਹਦੇ ਚੋਂ ਘੱਟ ਜੂ। ਤੇ ਇੱਕ ਵੀਰ ਮੈਨੂੰ ਕਹਿੰਦੇ ਹੁੰਦਾ ਜਿਵੇਂ ਹੁਣ ਟਾਈਮ ਜਿਹਾ ਆ ਗਿਆ ਨਾ ਟਰਾਲੀਆਂ ਵਾਲਾ ਕੁਲਵੀਰ ਹਨਾ, ਨਵੇਂ ਟਾਇਰਾਂ 'ਚ।
ਆ ਉਹ ਖੜਾ ਨਵੇਂ ਟਾਇਰਾਂ ਚ ਆ ਜਾ ਟਰੈਕਟਰ, ਪੰਜਾਬ ਨੰਬਰ ਦਾ ਟਰੈਕਟਰ ਹੈ
ਤੇ ਮੈਨੂੰ ਬੰਦੇ ਨੇ ਕਮੈਂਟ ਕਰਿਆ, ਕਹਿੰਦਾ ਯਾਰ ਤੁਸੀਂ ਨਵੇਂ ਨਵੇਂ ਦਿਖਾਉਂਦੇ ਹੋ, ਤੁਸੀਂ ਛੋਟਾ ਟਰੈਕਟਰ ਨਹੀਂ ਦਿਖਾਉਂਦੇ ਹਨਾ।
ਇਕਾਨਵੇਂ। ਨਹੀਂ ਸਾਰੇ ਕੁਛ ਹੀ ਹੁੰਦਾ ਆਪਣੇ ਕੋਲੇ ਸਾਰੇ ਦੀ।
ਤੇ ਹੁਣ ਆਹ ਨਾ ਰਹਿ ਜੇ ਕਿਤੇ, ਮੈਨੂੰ ਕੱਲਾ ਪਹਿਲਾਂ ਇਹਦਾ ਫਿਕਰ ਵੱਧ ਰਿਹਾ ਹੈ।
ਇਹਦੇ ਟਾਇਰ ਹੈਗੇ ਯਾਰ ਤੀਹ ਹਜ਼ਾਰ ਦਾ ਟਾਇਰ ਹੀ ਟਰੈਕਟਰ ਨੂੰ, ਚਾਰੇ ਟਾਇਰ ਨਵੇਂ ਹੀ ਆ।
ਠੀਕ ਹੈ, ਟਾਇਰ ਤਾਂ ਨਵੇਂ ਆ ਤੇ ਜੇ ਕਿਤੇ ਟਾਇਰ ਚਾਰੇ ਚੌਕੜਾ ਜੇ ਕਿਤੇ ਲੱਗਿਆ ਵਾ।
ਹੂੰ ਚਾਰ ਸਪੇਰੇ ਕੈਮਰਾ ਮਾਰ ਕੇ ਦਿਖਾ ਦੀ ਇੱਧਰ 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 ਇੱਧਰ।
ਠੀਕ ਹੈ, ਕੈਮਰਾ ਮਾਰਦੇ ਟਰੈਕਟਰ ਤੇ, ਸੱਤ ਸੌ ਚੌਵੀ ਆ ਜੀ। ਜੇ ਹੁਣ ਜੇ ਹੁਣ ਗੱਲ ਗੱਲ ਹੁਣ ਜਿਵੇਂ ਹੁਣ ਕੁਲਵੀਰ ਮਹਿੰਦਰਾ ਤੇ ਆਈ ਨੇ ਵੀ ਦੀਵੇ ਜਿੰਨਾ ਤੇ ਖਰਚਾ ਇਹਦਾ ਵੀ ਦੀਵੇ ਜਿੰਨੀ ਆ।
ਟਰੈਕਟਰ ਪੂਰਾ ਸਾਫ਼ ਹੈ। ਟੋਟੇ ਬਈ ਇੰਜਣ ਗੇਅਰ ਦਾ ਹੀ ਪੂਰਾ ਚੰਗਾ। ਇਹਦਾ ਤਾਂ ਹੈ ਹੀ ਨਹੀਂ
ਕਿਹੜਾ ਇਹ? ਅੱਛਾ, ਹਾਂ
ਇੱਕ ਦੀਵਾ ਜਿਹੜਾ ਆਪਣਾ ਮਿੱਟੀ ਦਾ ਬਣਿਆ ਹੁੰਦਾ ਸੀਗਾ।
ਹਾਂ, ਛੋਟਾ ਇਹ ਚੁੰਗੜਾ ਹੀ ਹੈ, ਚੁੰਗੜੇ ਜਿੰਨਾ ਖਰਚਾ ਹੀ ਹੈ
ਚੂੰਗੜਾ, ਇਹਦਾ ਖਰਚਾ ਚੂੰਗੜੇ ਜਿੰਨਾ।
ਇਹ ਮਿੱਤਰੋ। ਤੇਲ ਖਰਚਾ ਬਹੁਤ ਘੱਟ ਆ ਤੇ ਇਹਨਾਂ ਦੇ ਵਿੱਚ ਇੱਕ ਹੋਰ ਖੂਬੀ ਆ ਕੁਲਵੀਰ, ਰਿਪੇਅਰ ਨਹੀਂ ਭਾਲਦਾ ਟਰੈਕਟਰ ਇਹ।
ਹੂੰ ਹੈ
ਸਵਰਾਜ ਕੰਪਨੀ ਦਾ ਟਰੈਕਟਰ ਰਿਪੇਅਰ ਨਹੀਂ ਭਾਲੂ ਛੇਤੀ, ਹਨਾ। ਇਕਾਨਵੇਂ ਮਾਡਲ ਆ, ਰਿਪੇਅਰ ਪੂਰ ਤਾਂ ਕੰਨ ਚੁੰਗਲਾ ਲੱਗਾ ਮੀ ਆ।
ਯਾਰ, ਗੱਲ ਨਾ ਪਤਾ ਨਹੀਂ ਚੰਗੇ ਨੂੰ ਚੰਗੀ ਲੱਗੂਗੀ ਨਹੀਂ ਲੱਗਣੀ।
ਹੂੰ
ਮੈਂ ਛੋਟਾ ਜਿਹਾ ਸੀ, ਉੱਨੀ ਸੌ ਅਠਾਨਵੇਂ ਦੀ ਗੱਲ ਆ, ਸਾਡੇ ਪਿੰਡ ਛੱਪੜ ਪੱਟਿਆ ਸੀਗਾ।
ਠੀਕ ਹੈ,
ਇੱਕ ਬੰਦੇ ਕੋਲੇ ਆ ਸੀ ਅਠਾਸੀ ਮਾਡਲ, ਅੰਦਰ ਪੰਪ ਹੀ ਹੁੰਦਾ ਇਹਨਾਂ ਦੇ ਤਾਂ।
ਠੀਕ ਹੈ, ਹਾਂ, ਮੈਨੂੰ ਲੱਗਦਾ ਇਹਦੇ ਅੰਦਰ ਹੀ ਹੈ।
ਉਦੋਂ ਸਾਡੇ ਪਿੰਡ ਇੱਕ ਅਠਾਨਵੇਂ ਮਾਡਲ ਆਇਆ ਸੀਗਾ, ਬਾਹਰ ਪੰਪ ਵਾਲਾ ਅੱਠ ਸੌ ਪਚਵੰਜਾ ਤੋਂ ਜਿੱਥੇ ਮਿੱਟੀ ਚੜਾਉਂਦੇ ਸੀਗੇ, ਉਹ ਖਣੀ ਤਾਂ ਭਾਈ ਡਰਾਈਵਰ ਅਣਜਾਣ ਸੀ, ਖਣੀ ਕੋਈ ਲਿਫਟ 'ਚ ਮਾੜਾ ਮੋਟਾ ਫਰਕ ਸੀਗਾ, ਨਵੀਂ ਤਕਨੀਕ ਸੀ।
ਹਾਂ, ਅਠਾਨਵੇਂ ਚ ਬਾਹਰ ਪੰਪ ਆਇਆ ਸੀ। ਹੂੰ ਠੀਕ ਹੈ,
ਉਹ ਸੱਤ ਸੌ ਚੌਵੀ ਉੱਥੇ ਕਿਰਾਇਆ ਲੈ ਕੇ ਚੜ੍ਹ ਜਾ ਕਰੇ, ਉਹ ਚੜ੍ਹਿਆ ਨਾ ਕਰੇ।
ਠੀਕ ਹੈ, ਠੀਕ ਹੈ।
ਉੱਥੇ ਸਾਰਾ ਪਿੰਡ ਕਹਿੰਦੇ ਵੀ ਇਹ ਟਰੈਕਟਰ ਚੰਗਾ ਹੈ, ਇਹ ਚੰਗਾ ਹੈਗਾ।
ਇਹ ਟਰੈਕਟਰ ਚੰਗਾ ਹੈ। ਇਕਾਨਵੇਂ ਮਾਡਲ ਹੈ, ਇੱਕ ਚਾਲੀ ਡਿਮਾਂਡ ਆ। ਹੁਣ ਕਿੰਨੇ ਦਾ ਬਣ ਜੂ ਇਹ?
ਸਵਾ ਲੱਖ ਦਾ ਦੇ ਦਿਆਂਗੇ ਯਾਰ ਟਰੈਕਟਰ।
ਸਵਾ ਲੱਖ ਰੁਪਏ ਦਾ ਟਰੈਕਟਰ ਮਿੱਤਰੋ ਮਿਲ ਜੂ।
ਹੈ ਆਪਣੇ ਰਿਸ਼ਤੇਦਾਰਾਂ ਦੇ ਟਰੈਕਟਰ, ਪਰ ਪਾਵਰ ਆਫ ਅਟਾਰਨੀ ਆ ਗਈ ਆਪਣੇ ਕੋਲੇ।
ਠੀਕ ਹੈ, ਇੰਜਨ ਤੇ ਗੇਅਰ ਸਾਰਾ ਕੁਝ ਜਮਾ ਤਸੱਲੀਆਂ।
ਪੂਰਾ ਚੰਗਾ ਯਾਰ, ਪੰਜ ਛੇ ਸਾਲ ਹੋ ਗਏ ਘਰੀ ਹੈ, ਇੱਕ ਹੀ ਘਰੀ ਸੀਗਾ, ਜਮਾ ਆਪਣੇ ਰਿਸ਼ਤੇਦਾਰਾਂ ਦਾ ਹੀ ਹੈ।
ਠੀਕ ਹੈ, ਨਿਗਾਹ 'ਚ ਹੀ ਚੱਲਿਆ ਵਾ ਜਿਵੇਂ ਕਹਦੀ ਆਪਾਂ ਨਾ। ਠੀਕ ਹੈ, ਰਿਸ਼ਤੇਦਾਰਾਂ ਦਾ ਟਰੈਕਟਰ ਆ ਵੀਰ ਕੁਲਵੀਰ ਦਾ ਤੇ ਮਿੱਤਰੋ ਨਿਗਾਹ 'ਚ ਹੀ ਚੱਲਿਆ ਵਾ। ਟਰੈਕਟਰ ਦੀ ਇੰਜਨ ਗੇਅਰ ਦੀ ਪੂਰੀ ਤਸੱਲੀ ਆ। ਸਵਾ ਲੱਖ ਰੁਪਏ ਦਾ ਟਰੈਕਟਰ ਬਣ ਜੂ।
ਹੁਣ ਇੱਧਰ ਵੀ ਦਿਖਾ ਦੀ, ਇੱਧਰ ਵੀ ਦਿਖਾ ਦੀ।
ਹੈਂ
ਇਹ ਬੰਦਾ ਵੀ ਤੰਗ ਬਹੁਤ ਕਰਦਾ ਯਾਰ, ਇਹਦਾ ਵੀ ਲੋਕ ਵੀਰਾਂ ਨੂੰ ਬੇਨਤੀ ਦਾ ਹੱਲ ਦੱਸੋ ਯਾਰ ਕੀ ਕਰੇ।
ਅੱਛਾ,
ਆ ਜਾ ਟਰੈਕਟਰ
ਅੱਗੇ ਆ ਗਿਆ, ਆ ਰਹਿ ਗਿਆ ਸੀ ਇਕੱਲਾ, ਜਿਵੇਂ ਕਹਿ ਦਈਏ ਸਾਣ ਮਾਲਵੇਰੀ ਦੀ ਇਹ ਹੈ ਨਾ ਜਿਹੜਾ ਮਿੱਤਰੋ ਗਹਿਣਾ ਹੀ ਆ ਟਰੈਕਟਰ ਜਿਹੜੇ ਵੀਰ ਨੇ ਲੈ ਲਿਆ।
ਹੈ ਨਹੀਂ ਰਹਿ ਗਿਆ ਸੀਗਾ। ਇਹ ਸੋਚ ਹੋ ਗਿਆ ਟਰੈਕਟਰ ਬੰਦ, ਇਹ ਇਹਦੀ ਬਹੁਤ ਡਿਮਾਂਡ ਆ, ਇਹ ਮਿਲਦਾ ਨਹੀਂਗਾ।
ਠੀਕ ਹੈ, ਠੀਕ ਹੈ, ਸਾਈਡ ਗੇਅਰ ਆ ਗਿਆ।
ਸਾਈਡ ਗੇਅਰ ਆ ਗਿਆ, ਸਾਈਡ ਗੇਅਰ ਦਾ ਮਤਲਬ ਹੈ ਤਿੰਨ ਸਪੀਡ ਹੈ ਤੇ ਅੱਠ ਸੌ ਤੇ ਕੁਛ ਕੁ ਘੰਟੇ ਚੱਲਿਆ ਤੇ ਨਵਾਂ ਹੀ ਹੈ ਯਾਰ, ਸਾਰਾ ਕੁਝ ਨਾਲ ਦਾ ਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਅੱਠ ਸੌ ਪਚਵੰਜਾ ਟਰੈਕਟਰ ਇਹੋ ਜਿਹਾ ਮਿੱਤਰੋ, ਜਿਹੋ ਜਿਹਾ ਜਿਵੇਂ ਕਰੀਏ ਸਿਉਣਾ ਖਰੀਦ ਕੇ ਘਰੇ ਰੱਖ ਲਿਆ, ਜਿਹੋ ਜਿਹਾ ਇਹ ਲੈ ਲਿਆ, ਇੱਕ ਗੱਲ ਹੀ ਆ, ਜਦੋਂ ਮਰਜ਼ੀ ਵੇਚ ਲਓ, ਜਦੋਂ
ਸਿਉਣਾ ਰੱਖ ਲਾ, ਐਫ ਡੀ ਰੱਖ ਲਾ, ਇੱਕ ਐਫ ਡੀ ਹੈ, ਨਾਲੇ ਕੰਮ ਦੇਊਗਾ, ਨਾਲੇ ਮੁੱਲੋਂ ਨਹੀਂ ਘਟਦਾ।
ਮੁੱਲੋਂ ਨਹੀਂ ਘਟਦਾ ਇਹ,
ਅੱਜ ਅੱਜ ਜਿੰਨੇ ਦਾ ਤੁਸੀਂ ਨਵਾਂ ਲੈ ਲਿਆ, ਤਿੰਨ ਸਾਲਾਂ ਨੂੰ ਉਨੇ ਦਾ ਹੀ ਹੈ।
ਉਹਨੇ ਦੇ ਹੀ ਵਿਕ ਜਾਣਾ।
ਕੰਮ ਤੁਹਾਡਾ ਫਰੀ ਦਾ,
ਜਿਹੜਾ ਕੰਮ ਕਰੂ ਉਹ ਫਰੀ ਦਾ। ਤੇ ਇਹ ਘੰਟੇ ਚੱਲਿਆ, ਇੱਧਰ ਲਿਆਈ ਹੁਣ ਕੈਮਰਾ, ਅੱਠ ਸੌ ਅਠੱਤਰ ਘੰਟੇ ਚੱਲਿਆ।
ਕੰਮ ਤੁਹਾਡਾ ਫਰੀ ਦਾ। ਅੱਠ ਸੌ ਅਠੱਤਰ ਘੰਟੇ ਚੱਲਿਆ ਵਾ ਟਰੈਕਟਰ ਹੈ, ਸਰਸੇ ਦਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ, ਐਨਓਸੀ ਭੱਜੀ ਹੋਊ, ਪਹਿਲੇ ਨਾ ਹੀ ਹੈ ਵੀਰੇ।
ਠੀਕ ਹੈ, ਉਸੇ ਪਹਿਲੇ ਨਾਲ ਹੀ ਹੈ, ਅੱਠ ਸੌ ਅਠੱਤਰ ਘੰਟੇ ਚੱਲਿਆ ਤੇ ਟਾਇਰ ਟੂਰ ਦਾ ਜਿਵੇਂ ਕਹੀਏ ਪੁੱਛਣ ਦੀ ਲੋੜ ਹੀ ਨਹੀਂ, ਤਾਂ ਨਾਲ ਦਾ ਹੀ ਆ ਸਾਰਾ ਕੁਝ।
ਸਾਰਾ ਕੁਝ ਨਾਲ ਦਾ ਯਾਰ, ਸਾਰਾ ਕੁਝ ਨਾਲ ਦਾ। ਰੇਟ ਵੀ ਇਹਦਾ ਆਪਣਾ ਮੰਡੀ ਨਾਲੋਂ ਪੰਜਾਹ ਹਜ਼ਾਰ ਘੱਟ ਹੈ,
ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਇੰਨੇ ਦਾ ਦਿੰਦਾ ਨਹੀਂ ਕੋਈ ਗਰਾ ਦਾਵਾ ਯਾਰ ਇਸ ਗੱਲ ਦਾ।
ਤੇ ਆਪਾਂ ਹੁਣ ਕਿੰਨੇ ਦਾ ਦਵਾਂਗੇ ਮੈਨੂੰ ਇਹ ਦੱਸ?
ਛੇ ਲੱਖ ਪਝੱਤਰ ਹਜ਼ਾਰ ਦਾ ਦੇ ਦਾਂ,
ਛੇ ਲੱਖ ਪਝੱਤਰ ਹਜ਼ਾਰ ਦਾ, ਵੀਹ ਹਜ਼ਾਰ ਰੁਪਈਆ ਟਰੈਕਟਰ ਦੇ ਵਿੱਚੋਂ ਮਿੱਤਰੋ ਮਾਨਤਾਨ ਹੋ ਜੂ।
ਮਾਨਤਾਨ ਹੋਰ ਵੀ ਕਰਾਂਗੇ ਯਾਰ, ਕਰਾਂਗੇ ਯਾਰ।
ਲੈ ਵੀ ਵੀਹ ਹਜ਼ਾਰ ਤੱਕ ਕਿਰਾ ਸਵਰਾਜ ਚੋਂ ਘਟੇ ਘਟਿਆ ਮਾਨਤਾਨ ਹੋਰ ਵੀ ਹੋ ਜੂ। ਨੰਬਰ ਬਾਈ ਕੁਲਵੀਰ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਚੱਕ ਕੇ ਲਾ ਲਿਓ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਸੌ ਸੱਤੀ ਨੰਬਰ ਉਹੀ ਹੈ, ਇਹਦਾ ਪੱਕਾ ਹੈਗਾ ਤੇ ਇਹੀ ਚੱਲਦਾ।
ਨੰਬਰ ਉਹ ਇੱਕੋ ਹੀ ਨੰਬਰ ਹੈ ਮੇਰੇ ਕੋਲ ਤਾਂ
ਤੇ ਗੱਲਬਾਤ ਕਰਕੇ ਕੋਈ ਵੀ ਟਰੈਕਟਰ ਲੈ ਕੇ ਜਾਣਾ ਲਿਜਾ ਸਕਦੇ ਹੋ ਮਿੱਤਰੋ। ਤੇ ਲੋਨ ਦੀ ਸੁਵਿਧਾ ਹੈਗੀ ਆ, ਉਹ ਪੁੱਛਣ ਦੀ ਲੋੜ ਹੀ ਨਹੀਂ।
ਲੋਨ ਦੀ।
ਜਿਵੇਂ ਆ ਇੱਕੀ ਮਾਡਲ ਆ ਜਾਂ ਪੰਦਰਾਂ ਤੋਂ ਪਲੱਸ ਜਿਹੜਾ ਮਰਜ਼ੀ ਮਾਡਲ ਆ, ਹੈਗੀ ਆ ਲੋਨ ਦੀ ਸੁਵਿਧਾ।
ਤਕਰੀਬਨ ਦੋ ਤਿੰਨਾਂ ਨੂੰ ਛੱਡ ਕੇ ਬਾਕੀ ਸਾਰੇ ਲੋਨ ਵਾਲੇ ਹੀ ਹੈਗੇ। ਹਾਂ,
ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।